ਮੈਂ ਪੜ੍ਹਨਾ ਚਾਹੁੰਦੀ ਸੀ ਅੱਗੇ, ਪੜ੍ਹ ਕੇ ਤੇ ਆਪਦੀ ਲਾਈਫ ਅੱਗੇ ਬਣਾਉਣਾ ਚਾਹੁੰਦੀ ਸੀ ਵੀ ਮੈਂ ਪੜ੍ਹ ਲਿਖ ਕੇ ਕੋਈ ਆਪਦੇ ਪੈਰਾਂ ਤੇ ਖੜੀ ਹੋ ਜਾਂ।
ਹੂੰ। ਹੂੰ।
ਤੇ ਇਹੋ ਜਿਹਾ ਕੋਈ ਇਰਾਦਾ ਨਹੀਂ ਸੀ ਵੀ ਮੇਰੀ ਮੈਰਿਜ ਹੋਵੇ।
ਹੂੰ।
ਮੈਂ ਮੰਮੀ ਹੋਰਾਂ ਨੂੰ ਆਖਿਆ ਵੀ ਸੀ ਵੀ ਮੈਂ ਨਹੀਂ ਹਜੇ ਕਰਾਉਣਾ, ਮੇਰੀ ਉਮਰ ਨਹੀਂ ਹੈਗੀ ਵਿਆਹ ਦੀ।
ਹੂੰ। ਹੂੰ।
ਬਸ ਇੱਕ ਤਾਂ ਕਮਜ਼ੋਰੀ ਨਾਲ ਹੀ ਬਸ ਇੱਕ ਵਿਆਹ ਹੋਇਆ ਮੇਰਾ। 15 ਦਿਨਾਂ ਬਾਅਦ ਮੇਰੀ ਕੁੱਟਮਾਰ ਸ਼ੁਰੂ ਹੋ ਗਈ ਸੀ।
ਹੂੰ।
ਮੇਰਾ ਬਾਹਾਂ ਦਾ ਚੂੜਾ ਵੀ ਜਿਵੇਂ ਮੰਨ ਕੇ ਚੱਲ ਵੀ ਹੱਥ ਤੇ ਸੱਟ, ਇੱਕ ਨੀ ਮੇਰੇ ਗੂਠੇ ਤੇ ਸੱਟ ਲੱਗ ਗਈ। ਉਹ ਮੈਂ ਮੂੰਹ 'ਚ ਗੂਠਾ ਨਾ ਮੈਂ ਮੂੰਹ 'ਚ ਵੈਸੇ ਹੀ ਪਾ ਲਿਆ ਬੈਠੀ ਬੈਠੀ ਨੇ।
ਹੂੰ। ਹੂੰ।
ਮੇਰੀ ਸੱਸ ਕਹਿਣ ਲੱਗ ਗਈ ਵੀ ਇਹਨੇ ਨਾ ਗੂਠਾ ਮੈਨੂੰ ਗੂਠੇ ਵਿਖਾਉਂਦੀ, ਇਹ ਆਉਂਦੇ ਬਸ ਮੇਰੀ ਇਹਨੇ ਕੁੱਟਮਾਰ ਸ਼ੁਰੂ ਕਰ ਦਿੱਤੀ ਜੀ।
ਅੱਛਾ, ਮਤਲਬ
15 ਕੁ ਦਿਨਾਂ ਬਾਅਦ ਹਾਂ ਮੇਰੀ ਕੁੱਟਮਾਰ ਸ਼ੁਰੂ ਹੋ ਗਈ ਸੀ ਜੀ। ਮੇਰੇ ਬਾਹਾਂ ਦਾ ਸਾਰਾ ਚੂੜਾ ਸੀ ਜਿਹੜਾ 15 ਦਿਨਾਂ ਬਾਅਦ ਮੈਂ ਤਾਂ ਚੂੜੇ ਦਾ ਚਾਅ ਨਹੀਂ ਸੀ ਅਜੇ ਕੋਈ ਲੱਥਾ ਨਹੀਂ ਸੀਗਾ ਚੂੜਾ ਜੀ, ਐ ਬਸ ਐ ਤੋੜੀ ਆਇਆ ਮੇਰਾ ਚੂੜਾ ਵੀ ਤੋੜ ਦਿੱਤਾ ਸੀ ਇਹਨੇ।
ਹੂੰ।
ਜਦੋਂ ਵੀ ਰੋਟੀ ਨਹੀਂ ਸੀ ਮੈਨੂੰ ਪਕਾਉਣੀ ਆਉਂਦੀ, ਨਾ ਕਦੇ ਅਸੀਂ ਮੈਂ ਪਕਾਈ ਸੀਗੀ ਵੀ ਅਸੀਂ ਉਮਰ ਤੋਂ ਛੋਟੀ ਸੀ।
ਹੂੰ।
ਮੇਰੀਆਂ ਭੈਣਾਂ ਸੀ ਸਾਰਿਆਂ ਤੋਂ ਵੱਡੀਆਂ ਤੇ ਇੱਕ ਮੇਰੀ ਭਰਜਾਈ ਮੇਰੀ ਰੋਟੀ ਪਾਣੀ ਸਾਰਾ ਉਹੀ ਕਰਦੀ ਸੀ। ਮੈਂ ਸਿਰਫ ਇੱਕ ਵੀ ਪੜ੍ਹ ਕੇ ਸਕੂਲੋਂ ਆ ਕੇ ਉਹਨਾਂ ਦੇ ਬਸ ਬੱਚੇ ਖਿਡਾ ਲੈਂਦੀ ਹੁੰਦੀ ਸੀ ਤੇ ਰੋਟੀ ਮੇਰੇ ਕੋਈ ਭਾਵ ਨਹੀਂ ਸੀ ਜੀ।
ਹੂੰ।
ਮੈਂ ਪੜ੍ਹਨਾ ਚਾਹੁੰਦੀ ਸੀ ਅੱਗੇ, ਪੜ੍ਹ ਕੇ ਤੇ ਆਪਦੀ ਲਾਈਫ ਅੱਗੇ ਬਣਾਉਣਾ ਚਾਹੁੰਦੀ ਸੀ ਵੀ ਮੈਂ ਪੜ੍ਹ ਲਿਖ ਕੇ ਕੋਈ ਆਪਦੇ ਪੈਰਾਂ ਤੇ ਖੜੀ ਹੋ ਜਾਂ।
ਹੂੰ। ਹੂੰ। ਹੂੰ।
ਤੇ ਇਹੋ ਜਿਹਾ ਕੋਈ ਇਰਾਦਾ ਨਹੀਂ ਸੀ ਵੀ ਮੇਰੀ ਮੈਰਿਜ ਹੋਵੇ। ਮੈਂ ਮੰਮੀ ਹੋਰਾਂ ਨੂੰ ਆਖਿਆ ਵੀ ਸੀ ਵੀ ਮੈਂ ਨਹੀਂ ਹਜੇ ਕਰਾਉਣਾ, ਮੇਰੀ ਉਮਰ ਨਹੀਂ ਹੈਗੀ ਵਿਆਹ ਦੀ।
ਹੂੰ। ਹੂੰ।
ਬਸ ਇੱਕ ਤਾਂ ਕਮਜ਼ੋਰੀ ਨਾਲ ਹੀ ਬਸ ਇੱਕ ਵਿਆਹ ਹੋਇਆ ਮੇਰਾ।
ਹੂੰ।
ਤੇ ਬਸ ਹੁਣ ਗਾਂਹ ਅੱਗੋਂ ਵੀ ਜ਼ਿੰਦਗੀ ਹੁਣ ਤੁਹਾਨੂੰ ਪਤਾ ਹੀ ਹੈ, ਜਿਵੇਂ ਜਦੋਂ ਸਹੁਰੇ ਘਰ ਪਰਿਵਾਰ 'ਚ ਚਲੇ ਜਾਈਏ ਤੇ ਕਿਹੋ ਜਿਹੀ ਜ਼ਿੰਦਗੀ ਹੁੰਦੀ ਹੈ।
ਹੂੰ। ਹੂੰ।
ਨਾ ਉਸ ਟਾਈਮ ਬੰਦਾ ਮਰਿਆ 'ਚ ਹੁੰਦਾ, ਨਾ ਬੰਦਾ ਉਦੋਂ ਜਿਉਂਦਿਆਂ 'ਚ ਹੁੰਦਾ।
ਹੂੰ। ਅੱਠਵੀਂ ਚ ਪੜ੍ਹਦੀ ਕੁੜੀ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਕੀ ਕੰਮ ਹੈ, ਕੀ ਮੇਰੇ ਰਿਸ਼ਤੇ ਆ, ਕੀ ਮੇਰੇ ਨਾਤੇ ਆ, ਹਨਾ, ਕੌਣ ਵੱਡਾ ਕੌਣ ਛੋਟਾ। ਉਹ ਬੱਚੀ ਹੋਊਗੀ, ਬੱਚੀ ਨੂੰ ਕੀ ਪਤਾ ਹੋਣਾ ਨਾ।
ਹਾਂਜੀ, ਮੈਂ ਨਾ ਵੀ ਜਦੋਂ ਵੀ ਰੋਟੀ ਨਹੀਂ ਸੀ ਮੈਨੂੰ ਪਕਾਉਣੀ ਆਉਂਦੀ, ਨਾ ਕਦੇ ਅਸੀਂ ਮੈਂ ਪਕਾਈ ਸੀਗੀ ਵੀ ਅਸੀਂ ਉਮਰ ਤੋਂ ਛੋਟੀ ਸੀ।
ਹੂੰ।
ਮੇਰੀਆਂ ਭੈਣਾਂ ਸੀ ਸਾਰਿਆਂ ਤੋਂ ਵੱਡੀਆਂ ਤੇ ਇੱਕ ਮੇਰੀ ਭਰਜਾਈ ਮੇਰੀ ਰੋਟੀ ਪਾਣੀ ਸਾਰਾ ਉਹੀ ਕਰਦੀ ਸੀ। ਮੈਂ ਸਿਰਫ ਇੱਕ ਵੀ ਪੜ੍ਹ ਕੇ ਸਕੂਲੋਂ ਆ ਕੇ ਉਹਨਾਂ ਦੇ ਬਸ ਬੱਚੇ ਖਿਡਾ ਲੈਂਦੀ ਹੁੰਦੀ ਸੀ ਤੇ ਰੋਟੀ ਪਾਣੀ ਨਹੀਂ ਸੀ ਕਦੀ ਕੀਤਾ ਮੈਂ।
ਹੂੰ।
ਹੌਲੀ ਹੌਲੀ ਬਸ ਸਹੁਰੇ ਪਰਿਵਾਰ 'ਚ ਸਿੱਖੀ ਮੈਂ ਆ ਕੇ, ਹੌਲੀ ਹੌਲੀ ਵੀ ਇੱਥੇ ਹੀ ਕੰਮ ਕਰਨਾ ਸ਼ੁਰੂ ਕੀਤਾ ਮੈਂ।
ਹੂੰ। ਹੂੰ। ਜਦੋਂ ਇੱਕਦਮ ਜ਼ਿੰਦਗੀ ਬਦਲੀ ਤੁਹਾਡੀ, ਵੀ ਹੱਸਦੀ ਖੇਡਦੀ ਕੁੜੀ ਇੱਕ, ਹਨਾ, ਵੀ ਸਹੇਲੀਆਂ 'ਚ ਰਹਿਣ ਵਾਲੀ, ਸੁਪਨਿਆਂ 'ਚ, ਉਹ ਉਮਰ ਦਾ ਮੈਨੂੰ ਲੱਗਦਾ ਸੁਪਨਿਆਂ 'ਚ ਰਹਿਣ ਵਾਲੀ ਹੁੰਦੀ ਹੈ, ਹਨਾ, ਤੇ ਉਹ ਸੁਪਨਿਆਂ 'ਚ ਰਹਿਣ ਵਾਲੀ ਕੁੜੀ ਇੱਕਦਮ ਐਸੀ ਸਥਿਤੀ 'ਚ ਆ ਜਾਂਦੀ ਹੈ।
ਹਾਂਜੀ,
ਤੇ ਫਿਰ ਤੁਹਾਡੇ ਤੁਸੀਂ ਕਿਹਾ ਸੀ ਜੀਵਨ ਸਾਥੀ ਜੇ ਚੰਗਾ ਹੋਵੇ, ਤਾਂ ਫਿਰ ਜੀਵਨ ਸਾਥੀ ਦਾ ਕਿਵੇਂ ਦਾ ਰੋਲ ਰਿਹਾ?
ਜਿਵੇਂ ਸਾਥ ਜੀ ਵੀ 15 ਦਿਨਾਂ ਬਾਅਦ ਮੇਰੀ ਕੁੱਟਮਾਰ ਸ਼ੁਰੂ ਹੋ ਗਈ ਸੀ।
ਹੂੰ।
ਮੇਰਾ ਬਾਹਾਂ ਦਾ ਚੂੜਾ ਵੀ ਜਿਵੇਂ ਮੰਨ ਕੇ ਚੱਲ ਵੀ ਹੱਥ ਤੇ ਸੱਟ, ਇੱਕ ਨੀ ਮੇਰੇ ਗੂਠੇ ਤੇ ਸੱਟ ਲੱਗ ਗਈ। ਉਹ ਮੈਂ ਮੂੰਹ 'ਚ ਗੂਠਾ ਨਾ ਮੈਂ ਮੂੰਹ 'ਚ ਵੈਸੇ ਹੀ ਪਾ ਲਿਆ ਬੈਠੀ ਬੈਠੀ ਨੇ।
ਹੂੰ। ਹੂੰ।
ਮੇਰੀ ਸੱਸ ਕਹਿਣ ਲੱਗ ਗਈ ਵੀ ਇਹਨੇ ਨਾ ਗੂਠਾ ਮੈਨੂੰ ਗੂਠੇ ਵਿਖਾਉਂਦੀ, ਇਹ ਆਉਂਦੇ ਬਸ ਮੇਰੀ ਇਹਨੇ ਕੁੱਟਮਾਰ ਸ਼ੁਰੂ ਕਰ ਦਿੱਤੀ ਜੀ।
ਅੱਛਾ, ਮਤਲਬ
15 ਕੁ ਦਿਨਾਂ ਬਾਅਦ ਹਾਂ ਮੇਰੀ ਕੁੱਟਮਾਰ ਸ਼ੁਰੂ ਹੋ ਗਈ ਸੀ ਜੀ। ਮੇਰੇ ਬਾਹਾਂ ਦਾ ਸਾਰਾ ਚੂੜਾ ਸੀ ਜਿਹੜਾ 15 ਦਿਨਾਂ ਬਾਅਦ ਮੈਂ ਤਾਂ ਚੂੜੇ ਦਾ ਚਾਅ ਨਹੀਂ ਸੀ ਅਜੇ ਕੋਈ ਲੱਥਾ ਨਹੀਂ ਸੀਗਾ ਚੂੜਾ ਜੀ, ਐ ਬਸ ਐ ਤੋੜੀ ਆਇਆ ਮੇਰਾ ਚੂੜਾ ਵੀ ਤੋੜ ਦਿੱਤਾ ਸੀ ਜੀ ਇਹਨੇ।
ਹੂੰ।
ਅੱਛਾ, ਐਡੀ ਕੁ ਨਿੱਕੀ ਜਿਹੀ ਗੱਲ ਤੇ ਵੀ ਅੰਗੂਠਾ ਮੂੰਹ 'ਚ ਪਾ ਲਿਆ, ਉਹਨਾਂ ਨੂੰ ਲੱਗਿਆ ਵੀ ਤੁਹਾਨੂੰ ਉਹਨਾਂ ਨੂੰ ਵਿਖਾਉਂਦੀ ਹੈ।
ਹਾਂਜੀ, ਉਹਨਾਂ ਨੂੰ ਐ ਲੱਗਾ ਵੀ ਜਿਵੇਂ ਅੰਗੂਠਾ ਸਾਨੂੰ ਅੰਗੂਠਾ ਵਿਖਾਉਂਦੀ ਏ।
ਹੂੰ। ਇਸ ਨਿੱਕੀ ਜਿਹੀ ਗੱਲ ਤੇ ਇੰਨੀ ਕੁੱਟਮਾਰ ਹੋਈ ਵੀ ਚੂੜਾ ਵੀ ਟੁੱਟ ਗਿਆ।
ਹਾਂਜੀ ਹਾਂਜੀ, ਇਹ ਜਦੋਂ ਮੈਨੂੰ ਆਉਂਦੇ ਸੀਗੇ ਨਾ ਗੱਡੀ ਤੋਂ, ਜਦੋਂ ਆਉਣਾ ਉਦੋਂ ਹੀ ਮੇਰੀ ਕੁੱਟਮਾਰ ਸ਼ੁਰੂ, ਉਦੋਂ ਹੀ ਮੈਨੂੰ ਕੁੱਟਣ ਲੱਗ ਜਾਂਦੇ ਸੀਗੇ। ਮੈਂ ਜੇ ਹੁਣ ਕਿਸੇ ਵੀ ਇਨਸਾਨ ਨੂੰ ਤਾਂ ਬੁਲਾਉਣਾ ਚਾਹੀਦਾ ਹੁਣ ਕਿ ਜ਼ਿੰਦਗੀ ਅੰਦਰ ਬੈਠ ਕੇ ਤਾਂ ਗੁਜ਼ਾਰਾ ਹੁੰਦਾ ਨਹੀਂ ਗਾ।
ਹੂੰ।
ਜੇ ਆਪਾਂ ਕਿਸੇ ਭੈਣ ਨੂੰ ਬੁਲਾ ਲੈਣਾ, ਇਹਨੇ ਤਾਂ ਕੁੱਟਣ ਲੱਗ ਜਾਣ, ਜੇ ਕਿਸੇ ਵੀਰ ਭਰਾ ਨੂੰ ਬੁਲਾ ਲੈਣੇ ਤਾਂ ਕੁੱਟਣ ਲੱਗ ਜਾਂਦਾ ਮੈਨੂੰ।
ਹੂੰ। ਇੰਨੀ ਉਹ ਤੁਹਾਡੇ ਨਾਲੋਂ ਉਮਰ 'ਚ ਵੱਡੇ ਸੀ?
ਹਾਂਜੀ, ਹੈਗਾ ਸੀ, ਫਰਕ ਹੈਗਾ ਸੀਗਾ ਜੀ।
ਹੂੰ। ਕਿੰਨਾ ਕੁ ਫਰਕ ਸੀ?
ਵੀ ਹੈਗਾ ਕਿ 4, 5, 6 ਸਾਲਾਂ ਦਾ ਫਰਕ ਹੈਗਾ ਸੀ ਜੀ ਸਾਡਾ।
ਅੱਛਾ। ਉਹਨਾਂ ਨੂੰ ਤਾਂ ਫਿਰ ਸਮਾਂ ਫਰਜ਼ ਬਣਦਾ ਸੀਗਾ ਵੀ ਘੱਟੋ ਘੱਟ ਉਹ ਤੁਹਾਨੂੰ ਸਮਝਾਉਂਦੇ, ਸਮਝਾ ਕੇ ਚੱਲਦੇ ਵੀ ਨਹੀਂ, ਅੱਗੇ ਤੋਂ ਇਹੋ ਚੀਜ਼ਾਂ ਨਾ ਕਰੋ। ਇਹ ਵੀ ਤਾਂ ਹੋ ਸਕਦਾ ਸੀ ਕੁੱਟ ਮਾਰਨ ਨਾਲੋਂ।
ਹਾਂਜੀ, ਇਹ ਵੀ ਮੈਂ ਬਥੇਰੀ ਕੋਸ਼ਿਸ਼ ਕੀਤੀ ਸੀ, ਚੱਲ ਆਂਦੀ ਸੀ ਚੱਲ ਕੋਈ ਨਹੀਂ, ਹੱਸ ਖੇਡ ਕੇ ਨਾ ਵੀ ਇੱਕ ਨਾ ਬੰਦੇ ਨੇ ਆਪਦਾ ਚਾਅ ਦਬਾ ਲਿਆ ਸੀ ਅੰਦਰ, ਵੀ ਆਪਦੇ ਨਾ ਮੈਂ ਚਾਅ ਦਬਾ ਕੇ ਫਿਰ ਵੀ ਨਾ ਮੇਰੀ ਮੰਮੀ ਆਂਦੀ ਵੀ ਚੱਲ ਤੂੰ ਛੱਡ ਖਹਿੜਾ ਇਹਦਾ, ਤੂੰ ਛੱਡ ਦੇ, ਤੂੰ ਰਹਿਣ ਦੇ, ਵੀ ਮੈਂ ਅਸੀਂ ਦੂਜੀ ਥਾਂ ਪਾ ਦਾਂਗੇ।
ਹੂੰ। ਹੂੰ।
ਮੈਂ ਕਿਹਾ ਇਹ ਕੰਮ ਨਹੀਂ ਮੈਂ ਕਰਨਾ ਗਾ, ਵੀ ਕਿਤੇ ਮਾਂ ਪਿਓ ਦੀ ਜ਼ਿੰਦਗੀ ਸਾਰੀ ਉਮਰ ਰੁਲ ਜਾਂਦੀ ਹੈ। ਮੈਂ ਕਿਹਾ ਤੁਸੀਂ ਇੱਕ ਇੱਕ ਵਾਰੀ ਭਾਰਾ ਮਸਾਂ ਲਾਹਿਆ ਮੇਰੇ ਸਿਰ ਤੋਂ।
ਹੂੰ।
ਮੈਂ ਕਿਹਾ ਨਹੀਂ, ਮੈਂ ਦੁਬਾਰਾ ਵਿਆਹ ਨਹੀਂ ਕਰਾਉਣਾ, ਰਹੂੰਗੀ ਤਾਂ ਹੁਣ ਮੈਂ ਇੱਥੇ ਰਹੂੰਗੀ, ਭਾਵੇਂ ਮੈਂ ਮਰਾਂ ਭਾਵੇਂ ਜੀਵਾਂ, ਮੈਂ ਇੱਥੇ ਹੀ ਰਹੂੰਗੀ।
ਹੂੰ। ਇੰਨਾ ਕਿਉਂ ਸਬਰ ਕੀਤਾ? ਜਦੋਂ ਮਾਂ ਪਿਓ ਸਾਥ ਦਿੰਦਾ ਸੀ ਫਿਰ ਤੁਸੀਂ ਕਰ ਵੀ ਸਕਦੇ ਸੀ।
ਕਰ ਸਕਦੇ ਸੀ ਜੀ, ਇੱਕ ਪਿਓ ਨਹੀਂ ਸੀ ਸਿਰ 'ਤੇ, ਇੱਕ ਭਰਾ ਸੀਗੇ।
ਹੂੰ।
ਤੁਹਾਨੂੰ ਪਤਾ ਵੀ ਜਦੋਂ ਵਿਆਹੇ ਜਾਣ ਉਦੋਂ ਕੋਈ ਨਹੀਂ ਪੁੱਛਦਾ ਗਾ ਭਰਾ, ਉਦੋਂ ਕੋਈ ਨਹੀਂ ਪੁੱਛਦੇ ਗੇ। ਉਦੋਂ ਭਰਾ ਐ ਸੀਗਾ ਵੀ ਜੇ ਮਾਂ ਪਿਓ ਦੇ ਬੂਹੇ 'ਤੇ ਬਹਿ ਗਈ ਆ ਕੇ ਅਤੇ ਭਰਾ ਅਗਲੇ ਕੀ ਆਖਣਗੇ ਦੋ ਰੋਟੀਆਂ ਦੀ। ਮਤਲਬ ਮੈਂ ਆ ਵੀ ਜਾਂਦੀ ਸੀ, ਜਿਹੜਾ ਛੋਟਾ ਬ੍ਰਦਰ ਸੀ ਮੇਰਾ ਨਾ, ਉਹ ਬੜਾ ਮੈਨੂੰ ਕੋਸਦਾ ਹੁੰਦਾ ਸੀਗਾ ਵੀ ਅੱਜ ਜਦੋਂ ਚਲੇ ਜਾਣਾ ਛੁੱਟੀਆਂ 'ਚ ਚਲੇ ਜਾਣਾ, ਆਖਣਾ ਚੱਲ ਜੀ ਛੁੱਟੀਆਂ ਏ, ਚਲੋ ਜਾ ਆਉਂਦੇ।
ਹੂੰ।
ਫਿਰ ਉਹ ਮੇਰਾ ਛੋਟਾ ਬ੍ਰਦਰ ਥੋੜ੍ਹਾ ਜਿਹਾ ਵੀ ਕਰਦਾ ਸੀ, ਵੱਡਾ ਬ੍ਰਦਰ ਬਹੁਤ ਵਧੀਆ ਸੀ ਜੀ ਮੇਰਾ।
ਮਤਲਬ ਤੁਸੀਂ ਵੈਸੇ ਹੀ ਜਿਵੇਂ ਕੁੜੀਆਂ ਚਾਵਾਂ 'ਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ, ਜਾਂਦੀਆਂ ਹੀ ਆਪਾਂ ਹਫ਼ਤਾ ਹਫ਼ਤਾ 10-10 ਦਿਨ, ਉਹ ਵੀ ਨਹੀਂ ਪਸੰਦ ਕਰਦੇ ਸੀ।
ਹਾਂਜੀ ਹਾਂਜੀ, ਚਲੇ ਜਾਂਦੇ ਸੀ। ਹਾਂ, ਜਿਹੜਾ ਛੋਟਾ ਬ੍ਰਦਰ, ਵੱਡਾ ਬ੍ਰਦਰ ਬਹੁਤ ਵਧੀਆ ਸੀ ਜੀ ਮੇਰਾ, ਛੋਟਾ ਬ੍ਰਦਰ ਨਹੀਂ ਸੀ ਠੀਕ ਆ।
ਹੂੰ। ਫਿਰ ਤੁਹਾਨੂੰ ਇਹ ਹੋ ਗਿਆ ਵੀ ਮੈਂ ਕਦੇ ਇੱਕ ਤਾਂ ਕਹਿਣਗੇ ਵੀ ਮਾਪੇ ਪਿਓ ਹੈ ਨਹੀਂ, ਫਿਰ ਦੂਸਰੀ ਆ ਕੇ ਬਹਿ ਗਈ ਆ, ਫਿਰ ਛੁੱਟੀਆਂ ਨਹੀਂ ਜਰਦਾ ਜਿਹੜਾ, ਪਤਾ ਨਹੀਂ ਕੀ ਕਹੂਗਾ ਹੈ।
ਹਾਂਜੀ, ਇਹੀ ਹੁੰਦਾ ਸੀ ਜੀ ਮੈਨੂੰ। ਮੈਂ ਫਿਰ ਉੱਥੋਂ ਜਾਣਾ ਵੀ ਛੱਡ ਦਿੱਤਾ, ਪੇਕਿਆਂ 'ਤੇ ਵੀ ਜਾਣਾ ਫਿਰ ਮੈਂ ਛੱਡ ਗਈ ਸੀਗੀ।
ਹੂੰ।
ਮੈਂ ਛੁੱਟੀਆਂ 'ਚ ਕਦੀ ਗਈ ਵੀ ਨਹੀਂ ਸੀਗੀ। ਜੀਅ ਤਾਂ ਕਰਦਾ ਹੁੰਦਾ ਸੀ ਕਈ ਵਾਰੀ ਵੀ ਦਿਲ 'ਚ ਇੱਕ ਚਾਅ ਮਾਂ ਪਿਓ ਨੂੰ ਮਿਲਣਾ ਮਿਲਾਉਣਾ, ਅਤੇ ਚਾਅ ਮੈਂ ਆਪਦੇ ਦਿਲ 'ਚ ਦਬਾ ਲੈਂਦੀ ਸੀ ਜੀ।
ਹੂੰ। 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 ਪਤੀ ਨਾਲ ਫਿਰ ਕਿਵੇਂ ਦੇ ਜਦੋਂ 15 ਦਿਨਾਂ ਬਾਅਦ ਤੁਹਾਡੀ ਇੰਨੀ ਕੁ ਮਾਰ ਕੁੱਟ ਹੋਈ, ਫਿਰ ਕਿਵੇਂ ਦਾ ਸਮਾਂ ਗੁਜ਼ਰਿਆ?
ਸਮਾਂ ਕੀ ਜੀ, ਮੈਂ ਚਲੀ ਜਾਂਦੀ ਹੁੰਦੀ ਸੀ ਪੇਕਿਆਂ ਤੇ, 15-15 ਦਿਨ ਮੈਂ ਲਾ ਆਉਣੇ।
ਹੂੰ ਹੂੰ
ਫਿਰ ਸੋਚਣਾ ਮਨਾ ਵੀ ਅਖੀਰ ਨੂੰ ਘਰੇ ਹੀ ਜਾਣਾ ਹੈ, ਕੀ ਕਰਾਂਗੇ, ਕਿੰਨੇ ਕੁ ਚਿਰ ਮਾਂ ਪਿਓ ਆਪਾਂ ਨੂੰ ਕਿੰਨਾ ਕੁ ਚਿਰ ਖਵਾਊਗਾ।
ਹੂੰ
ਫਿਰ ਜੀ ਮੈਂ ਘਰਾਂ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਵੀ ਇਹਨੇ ਮੇਰੀ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਮੈਂ ਜੇ ਕਿਸੇ ਦੇ ਘਰੇ ਕੰਮ ਕਰਨਾ, ਆਖਣਾ ਹਾਂ ਤੂੰ ਉੱਧਰ ਵੀ ਮਾੜੀ ਏ।
ਅੱਛਾ।
ਹੈਂ, ਆਮ ਇਹਨੂੰ ਮਾੜਾਪਣ ਦਾ ਇਲਜ਼ਾਮ ਲਾਉਂਦਾ, ਜਨਾਨੀ ਮਾੜੀ ਨਹੀਂ ਹੁੰਦੀ।
ਹੂੰ
ਜਨਾਨੀ ਨੂੰ ਜਦੋਂ ਤੁਸੀਂ ਬੰਦੇ ਦਬਾਅ ਪਾਈ ਜਾਓਗੇ, ਪਾਈ ਜਾਓਗੇ, ਉਹ ਜਨਾਨੀ ਅੱਕ ਕੇ ਮਾੜੀ ਹੋ ਜੂ। ਪਰ ਅਸੀਂ ਸਬਰ ਕੀਤਾ ਹੋਇਆ ਸੀ। ਮੈਂ ਕਿਹਾ ਉਹ ਮਾਲਕ ਤੇ ਮੈਂ ਸਾਰਾ ਕੁਝ ਛੁੱਟਿਆ ਸੀ ਵੀ ਆਪਾਂ ਮਾੜੇ ਨਹੀਂ ਬਣਨਾ, ਆਪਾਂ ਜ਼ਿੰਦਗੀ ਆਪਦੀ ਜਿਉਣੀ, ਆਪਦੇ ਬੱਚਿਆਂ ਨੂੰ ਜ਼ਿੰਦਗੀ ਦੇਣੀ ਹੈ। ਮੈਂ
ਹੂੰ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਮੇਰੇ ਚਾਰ ਜੀ, ਦੋ ਗੁੱਡੀਆਂ ਦੋ ਕਾਕੇ।
ਅੱਛਾ, ਚਾਰ ਬੱਚੇ ਦੀ ਜ਼ਿੰਮੇਵਾਰੀ ਤੁਹਾਡੇ ਤੇ?
ਹਾਂਜੀ, ਇਕੱਲੀ ਮੇਰੇ ਤੇ ਜ਼ਿੰਮੇਵਾਰੀ ਆ।
ਹੂੰ
ਬਾਬਾ ਬੁੱਢਾ ਸਾਹਿਬ ਜੀ ਗਏ ਸੀਗੇ ਮੇਰਾ ਛੋਟਾ ਬੇਟੇ ਤੇ ਇੱਕ ਵੱਡਾ ਲੜਕਾ ਗਿਆ ਮੇਰਾ, ਤੇ ਮੈਨੂੰ ਆਂਦਾ ਮੰਮੀ ਪੈਸੇ ਦੇ ਦੇ, ਤੇ ਅਸੀਂ ਬਾਬਾ ਬੁੱਢਾ ਸਾਹਿਬ ਜੀ ਜਾਣਾ।
ਹੂੰ
ਮੈਂ ਪੁੱਤ ਮੇਰੇ ਕੋਲ ਤਾਂ ਇੰਨੀ ਵੀ ਹੁਣ ਤਾਂ ਦਿਹਾੜੀਆਂ ਵੀ ਇੰਨੀ, ਜੇ ਦਿਹਾੜੀਆਂ ਹੁੰਦੀਆਂ ਸ਼ਾਇਦ ਮੈਂ ਤੁਹਾਨੂੰ ਦੇ ਦਿੰਦੀ। ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ ਗੇ। ਤੇ ਇਹਨੇ ਆਪਦੇ ਡੈਡੀ ਵੱਲ ਹੋ ਗਿਆ, ਕਹਿੰਦਾ ਵੀ ਮੈਨੂੰ ਸਾਨੂੰ ਪੈਸੇ ਦੇ ਦੇ, 200 ਰੁਪਈਆ ਹੀ ਦੇ ਦੇ। ਤੇ ਮੇਰਾ ਜਿਹੜਾ ਨਿੱਕੇ ਵੱਡੇ ਮੁੰਡੇ ਨੇ ਤਾਂ ਲੈ ਲਿਆ ਆਉਂਦਾ ਸਰਪੰਚ ਸਾਡੇ ਬਹੁਤ ਚੰਗਾ ਸਰਪੰਚ ਆ, ਉਹਨਾਂ ਦਾ ਤਾਇਆ ਜੀ ਮੈਂ ਨਾ ਜਾਣਾ ਹੈ ਬਾਬਾ ਬੁੱਢਾ ਸਾਹਿਬ ਜੀ ਜਾਣਾ, ਤਾਂ ਮੈਨੂੰ ਨਾ 200 ਰੁਪਈਆ ਦੇ ਦੇ। ਉਹਨਾਂ ਨੇ ਦੇਤਾ। ਇਹ ਛੋਟੇ ਬੇਟੇ ਨੇ ਹੱਥ ਜੋੜ ਜੋੜ ਕੇ, ਡੈਡੀ 200 ਰੁਪਈਆ ਮੈਨੂੰ ਦੇ ਦੇ ਵੀ ਮੈਂ 200 ਰੁਪਈਆ ਮੈਂ ਬਾਬਾ ਬੁੱਢਾ ਸਾਹਿਬ ਜੀ ਜਾਣਾ। ਫਿਰ ਹੱਥ ਜੋੜ ਜੋੜ ਕੇ ਦਿੱਤੇ ਤੇ ਕੀ ਦਿੱਤੇ ਜੀ? ਉਹਨਾਂ ਦੇ ਬੱਚੇ ਨਹੀਂ ਸੀਗੇ।
ਹੂੰ
ਅਕਸਰ ਜਨਮ ਤੇ ਮਾਂ ਪਿਓ ਨੇ ਦਿੱਤਾ, ਜਨਮ ਮੈਂ ਦਿੱਤਾ ਤੇ ਹੈ ਤਾਂ ਉਹਦੇ ਬੱਚੇ ਵੱਜਣੇ ਆ ਜੀ।
ਹੂੰ ਹੂੰ
ਉਹਨੇ ਕੋਈ ਫਰਜ਼ ਨਹੀਂ ਨਿਭਾਇਆ ਆਪਦਾ।
ਹੂੰ ਤੇ ਉਹ ਹੁਣ ਕਰਦੇ ਕੀ ਹੈ?
ਹੁਣ ਜੀ ਉਹ ਸਬਜ਼ੀ ਵੇਚਦੇ ਨੇ।
ਅੱਛਾ, ਕੋਈ ਨਸ਼ੇ ਨੁਸ਼ੇ ਦਾ ਵੀ ਹੈ?
ਹਾਂਜੀ, ਪੋਸਤ ਖਾਂਦਾ ਜੀ।
ਅੱਛਾ, ਤੇ ਜੋ ਤੁਸੀਂ ਕਹਿੰਦੇ ਹੋ ਵੀ ਉਹ ਸਬਜ਼ੀ ਵੇਚਦੇ ਆ, ਕੰਮ ਕਰਦੇ ਆ, ਫਿਰ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਮੇਰੇ ਤੇ ਜ਼ਿੰਮੇਵਾਰੀ ਆ, ਉਹ ਜਦੋਂ ਉਹ ਕੰਮ ਕਰਦੇ ਆ ਫਿਰ ਤਾਂ ਘਰ ਦਾ ਕਰਦੇ ਹੀ ਹੋਣੇ ਆ।
ਹਾਂਜੀ। ਨਹੀਂ ਜੀ, ਕੋਈ ਨਹੀਂ।
ਹੂੰ
ਸਾਨੂੰ ਤੇ ਵੀਰ ਜੀ 10 ਰੁਪਈਏ ਦੀ ਨਹੀਂ ਆਸ ਹੈਗੀ ਗੀ। ਹੁਣ ਜਿਹੜਾ ਉਹਦਾ ਘਰ ਆ ਵੀ ਇੱਕ ਪਹਿਲਾਂ ਨਾ ਸਾਡੇ ਖੂਹ ਸੀ, ਜਮਾਂ ਹੀ ਘਰ ਜਮਾਂ ਹੀ ਖੂਹ ਸੀ।
ਹੂੰ
ਤੇ ਮੈਂ ਵੀ ਜਦੋਂ ਰਾਤ ਨੂੰ ਪਾਣੀ ਆਉਣਾ, ਮੇਰੀ ਜਠਾਣੀ ਨੇ ਢਾਲ ਸਾਡੇ ਘਰ ਨੂੰ ਬਣਾ ਦਿੱਤੀ।
ਹੂੰ
ਜਿਹੜਾ ਪਾਣੀ ਸੀ ਸਾਰਾ ਸਾਡੇ ਅੰਦਰ ਵੜ ਜਾਂਦਾ ਹੁੰਦਾ ਸੀਗਾ। ਤੇ ਫਿਰ ਅਸੀਂ ਰਾਤ ਨੂੰ ਬੰਨ ਲਾਉਣੇ, ਬੰਨ ਲਾ ਕੇ ਤੇ ਪਾਣੀ ਕੱਢਣੇ ਕਰਨੇ। ਤੇ ਫਿਰ ਉਹਨਾਂ ਨੇ ਫਿਰ ਉੱਚਾ ਹੋਰ ਕਰ ਲਿਆ, ਉੱਚਾ ਕਰਕੇ।
ਹੂੰ
ਤੇ ਫਿਰ ਜਿਹੜੀ ਸਾਡੇ ਗੁਆਂਢੀਆਂ ਨੂੰ ਮੈਂ ਘਰੇ ਗਈ, ਮੈਂ ਕਿਹਾ ਦੀਦੀ ਉਹਨਾਂ ਦਾ ਪਾਣੀ ਸਾਰੇ ਘਰ ਨੂੰ ਆਉਂਦਾ। ਮੈਂ ਕਿਹਾ ਅਸੀਂ ਸਾਰੀ ਰਾਤ ਮੀਂਹ ਆਉਂਦੇ ਸੀ, ਸੌਂਦੇ ਨੀ ਗੇ। ਤੇ ਮੈਂ ਕਿਹਾ, ਕਹਿੰਦੀ ਕੋਈ ਗੱਲ ਨਹੀਂ। ਉਹਨੇ ਸਾਨੂੰ ਜੀ ਸਾਡੇ ਮਿੱਟੀ ਸਟਾ ਕੇ ਦਿੱਤੀ। ਉਹਨੇ ਮਿੱਟੀ ਸਟਾਈ, ਉਹਨੇ ਆਪਦੇ ਮੁੰਡੇ ਨੂੰ ਆਖਿਆ ਵੀ ਇਹਨੂੰ ਨਾ ਟਰਾਲੇ ਮਿੱਟੀ ਦੇ ਸੁੱਟ ਦੇ, ਕੋਈ ਗੱਲ ਨਹੀਂ, ਵਿਚਾਰੀ ਗਰੀਬਣੀ ਹੈਗੀ, ਕੋਈ ਗੱਲ ਨਹੀਂ। ਉਹਨਾਂ ਮਿੱਟੀ ਸਟਾਈ, ਅਸੀਂ ਅੰਦਰ ਵੀ ਪਰਤ ਪਾ ਲਈ ਤੇ ਅਸੀਂ ਬਾਹਰੋਂ ਵੀ ਪਰਤ ਪਾ ਲਈ।
ਹੂੰ ਅੱਛਾ, ਉਹ ਵੀ ਤੁਸੀਂ ਆਪ ਕੀਤਾ?
ਹਾਂਜੀ, ਉਹ ਵੀ ਅਸੀਂ ਆਪ ਕੀਤਾ।
ਹੂੰ। ਜਦੋਂ ਇੰਨਾ ਇੱਕ ਔਰਤ ਨੂੰ ਸਾਥ ਨਾ ਮਿਲੇ ਸਗੋਂ ਸਭ ਤੋਂ ਵੱਡੀ ਔਰਤ ਨੂੰ ਹੁੰਦੀ ਹੈ ਵੀ ਪਤੀ ਮੇਰਾ ਮੇਰੇ ਵੱਲ ਹੋਵੇ ਤਾਂ ਮੈਂ ਸਾਰੀ ਦੁਨੀਆ ਨਾਲ ਲੜ ਲੂੰਗੀ।
ਹਾਂਜੀ।
ਫਿਰ ਜਦੋਂ ਪਤੀ ਸਾਥ ਛੱਡ ਦੇ ਤਾਂ ਫਿਰ ਕਿਵੇਂ ਔਰਤ ਆਪਦੀ ਜ਼ਿੰਦਗੀ ਨੂੰ ਕਿਵੇਂ ਚਲਾਉਂਦੀ ਹੈ?
ਬਸ ਜੀ, ਜ਼ਿੰਦਗੀ ਤਾਂ ਹੁਣ ਜਦੋਂ ਇੱਕ ਨਾ ਵੀ ਜ਼ਿੰਦਗੀ ਹੁਣ ਚਲਾਉਂਦੇ ਆਪਾਂ ਬੱਚਿਆਂ ਕਰਕੇ, ਕਿਉਂ ਆਪਾਂ ਨੂੰ ਇਹ ਹੁੰਦਾ ਵੀ ਆਪਦੇ ਬੱਚਿਆਂ ਨੂੰ ਕੋਈ ਗੱਲ ਨਾ ਕਰ ਜੇ।
ਹੂੰ ਹੂੰ
ਬਸ ਹੁਣ ਇੱਕ ਜੀਨੇ ਆ ਤਾਂ ਆਪਦੇ ਬੱਚਿਆਂ ਕਰਕੇ ਜੀਨੇ ਅਸੀਂ।
ਹੂੰ। ਤੁਸੀਂ ਇੰਸਟਾਗ੍ਰਾਮ ਤੇ ਵੀ ਆਏ ਹੋ, ਤੁਸੀਂ ਦੱਸਦੇ ਹੋ ਵੀ ਮੈਨੂੰ ਤਾਂ ਜਦੋਂ ਘਰਾਂ 'ਚ ਮੈਂ ਕੰਮ ਕਰਦੀ ਸੀ ਉਦੋਂ ਵੀ ਮੈਨੂੰ ਗਲਤ ਕਿਹਾ ਜਾਂਦਾ ਸੀ।
ਹਾਂਜੀ। ਹਾਂਜੀ।
ਹੁਣ ਇੰਸਟਾਗ੍ਰਾਮ ਤੇ ਜਦੋਂ ਤੁਸੀਂ ਆਏ ਹੋ ਤੇ ਹੁਣ ਵੀ ਤਾਂ ਤੁਹਾਨੂੰ ਗਲਤ ਕਿਹਾ ਜਾਂਦਾ ਹੋਣਾ।
ਹਾਂਜੀ, ਕਹਿੰਦੇ ਨੇ ਵੀ ਇਹ ਮੇਰੇ ਘਰ ਵਾਲਾ ਹੀ ਕਹਿੰਦਾ ਸੀਗਾ ਵੀ ਵੀਡੀਓ ਬਣਾਉਂਦੀ ਏ, ਤੇ ਮੇਰੇ ਬੱਚਿਆਂ ਨੇ ਬਹੁਤ ਸਾਥ ਦਿੱਤਾ ਮੇਰੇ ਬੱਚਿਆਂ ਦੇ, ਨਹੀਂ ਕੋਈ ਗੱਲ ਨਹੀਂ ਮੰਮੀ ਤੂੰ ਬਣਾ, ਕੋਈ ਗੱਲ ਨਹੀਂ, ਕਹਿੰਦੇ ਕਿਹੜਾ ਮਾੜਾ ਕੰਮ ਆ, ਜੇ ਤੂੰ ਮਾੜਾ ਕਰਦੀ ਵੀ ਤੇ ਅਸੀਂ ਵੀ ਤੈਨੂੰ ਆਖੀਏ।
ਹੂੰ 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 ਹੂੰ
ਪਰ ਮੇਰੇ ਬੱਚਿਆਂ ਨੇ ਬਹੁਤ ਸਾਥ ਦਿੱਤਾ ਜੀ ਮੇਰਾ।
ਹੂੰ ਹੂੰ। ਤੇ ਜਦੋਂ ਹੁਣ ਕਮੈਂਟ ਗਲਤ ਆਉਂਦੇ ਹੋਣੇ ਆ, ਉਦੋਂ ਫਿਰ ਤੁਸੀਂ ਕਿਵੇਂ ਇਹਨੂੰ ਡੀਲ ਕਰਦੇ ਹੋ?
ਉਹ ਤਾਂ ਡੀਲ ਕਰੀਦਾ ਜੀ, ਆਖੀਦਾ ਵੀ ਦੁਨੀਆ ਨੇ ਤਾਂ ਬਹੁਤ ਕੁਛ ਕਹਿਣਾ ਜੀ ਆਪਾਂ ਨੂੰ।
ਹੂੰ
ਜੇ ਆਪਾਂ ਦੁਨੀਆ ਵੱਲ ਚੱਲਾਂਗੇ ਤਾਂ ਆਪਾਂ ਜ਼ਿੰਦਗੀ ਕਦੇ ਨਹੀਂ ਚਲਾ ਸਕਦੇ।
ਹੂੰ
ਐਵੇਂ ਕਰਕੇ ਬਸ ਕਿਤੇ ਕੋਈ ਕਰ ਵੀ ਦਿੰਦਾ ਕਮੈਂਟ ਵੀ ਉਹ ਕਰਦਾ ਜਿੰਨੇ 'ਚ ਇਨਸਾਨੀਅਤ ਨਹੀਂ ਹੈਗੀ ਵੀਰੇ, ਜਿੰਦੇ 'ਚ ਇਨਸਾਨੀਅਤ ਮਰੀ ਹੋਈ ਨਾ, ਜਿੰਦਾ ਜ਼ਮੀਰ ਮਰਿਆ ਆ।
ਹੂੰ ਹੂੰ। ਜਿਨ੍ਹਾਂ ਦੇ ਘਰੇ ਧੀਆਂ ਭੈਣਾਂ ਹੈ ਨਹੀਂ। ਹਾਂ।
ਹਾਂਜੀ, ਜਿੰਨਾ ਦਾ ਜ਼ਮੀਰ ਮਰਿਆ, ਮੰਨ ਕੇ ਚੱਲ ਵੀ ਜਿੰਦਾ ਜ਼ਮੀਰ ਜਾਗਦਾ ਹੋਊਗਾ ਨਾ, ਉਹ ਕਦੇ ਗਲਤ ਕਮੈਂਟ ਨਹੀਂ ਕਰੂਗਾ।
ਹੂੰ
ਉਹ ਕਦੇ ਸੋਚੂਗਾ ਵੀ ਮੈਂ ਵੀ ਆਪਦੇ ਧੀਆਂ ਵਾਲਾ, ਮੇਰੀਆਂ ਵੀ ਭੈਣਾਂ, ਮੇਰੀਆਂ ਮਾਂ ਏ, ਜਿਹੜੀ ਮਾਂ 'ਚੋਂ ਆਪਾਂ ਨੂੰ ਕੁੱਖ 'ਚ ਆਪਾਂ ਹਿਸਾਬ ਲਾ ਲਾ ਜੰਮੇ ਪਲੇ ਆ, ਜਿਹੜੀ ਮਾਂ ਨੇ ਆਪਾਂ ਨੂੰ ਜਨਮ ਦਿੱਤਾ, ਆਪਾਂ ਉਸ ਨੂੰ ਹੀ ਮਾੜਾ ਅੱਜ ਕਹੀ ਜਾਂਦੇ ਹਾਂ।
ਹੂੰ ਹੂੰ ਹੂੰ। ਕਿਉਂਕਿ ਮਾਂ ਕੁੱਖ ਤਾਂ ਇੱਕੋ ਹੀ ਹੈ, ਸਮਝ ਲਓ ਵੀ ਹਨਾ ਵੀ ਮਾਂ ਦਾ ਰੂਪ ਬਦਲ ਜਾਂਦਾ ਪਰ ਮਾਂ ਤਾਂ ਮਾਂ ਹੀ ਰਹਿੰਦੀ ਹੈ, ਕਿਉਂਕਿ ਹਰ ਇੱਕ ਘਰੇ ਮਾਂ ਤੋਂ ਬਿਨਾਂ ਤਾਂ ਬੰਦਾ ਪੈਦਾ ਹੀ ਨਹੀਂ ਹੋ ਸਕਦਾ ਨਾ।
ਹਾਂਜੀ, ਕੁੱਖ ਤੇ। ਹਾਂਜੀ, ਮਾਂ ਤੇ ਮਾਂ ਹੀ ਰਹਿੰਦੀ। ਨਹੀਂ ਹੁੰਦਾ ਜੀ।
ਹੂੰ। ਤੇ ਉਸੇ ਨੂੰ ਮਾੜਾ ਕਹੀ ਜਾਣਾ।
ਹਾਂਜੀ।
ਹੂੰ। ਤੇ ਇਹ ਭੈਣ ਜੀ ਫਿਰ ਜਦੋਂ ਕਹਿੰਦੇ ਆ ਵੀ ਬੱਚੇ ਤੁਹਾਡੇ ਪੜ੍ਹੇ ਲਿਖੇ ਵੀ ਹੋਣੇ ਆ, ਬੱਚੇ ਵੀ ਕਮੈਂਟ ਪੜ੍ਹਦੇ ਹੋਣੇ ਆ, ਤੇ ਜਦੋਂ ਉਹ ਫਿਰ ਕੀ ਕਰਦੇ ਆ?
ਮੇਰੇ ਬੱਚੇ ਗੌਰ ਨਹੀਂ ਕਰਦੇ ਜੀ।
ਹੂੰ
ਉਹ ਕਹਿੰਦੇ ਦੁਨੀਆ ਦਾ ਕੀ ਹੈ, ਦੁਨੀਆ ਨੇ ਤਾਂ ਐਂ ਬੋਲੀ ਜਾਣਾ।
ਹੂੰ
ਜੇ ਆਪਾਂ ਦੁਨੀਆ ਦੇ ਹਿਸਾਬ ਨਾਲ ਚੱਲਾਂਗੇ ਨਾ ਤੇ ਆਪਾਂ ਜ਼ਿੰਦਗੀ ਇੱਥੇ ਰੋਕ ਲਾਂਗੇ ਜੀ।
ਹੂੰ ਹੂੰ
ਆਪਾਂ ਦੁਨੀਆ ਦੇ ਹਿਸਾਬ ਨਾਲ ਨਹੀਂ ਚੱਲਣਾ, ਕਿਉਂਕਿ ਆਪਾਂ ਨੂੰ ਵਾਹਿਗੁਰੂ ਨੇ ਇੱਕ ਵਾਰੀ ਜੀਵਨ ਦਿੱਤਾ, ਵਾਰ-ਵਾਰ ਨਹੀਂ ਦਿੱਤਾ ਜੀ।
ਹੂੰ। ਇਹ ਇੱਕ ਹੁਣ ਤੁਹਾਡੇ ਲੱਖ ਤਾਂ ਫੋਲੋਅਰ ਹੋ ਗਏ, ਹੁਣ ਲੱਖ ਫੋਲੋਅਰ ਹੋ ਗਏ ਤੁਹਾਡੇ, ਤੇ ਹੁਣ ਤੁਸੀਂ ਕਰਦੇ ਕੀ ਹੋ?
ਹਾਂਜੀ।
ਲੋਕਾਂ ਨੂੰ ਵੀ ਇਹ ਲੱਗਦਾ ਹੁੰਦਾ ਵੀ ਜਿਹਦੇ ਲੱਖ ਫੋਲੋਅਰ ਉਹਦੇ ਕੋਲ ਤਾਂ ਪੈਸਿਆਂ ਦਾ ਮੀਂਹ ਵਰਦਾ ਹੋਣਾ।
ਨਹੀਂ ਜੀ, ਸਾਡੇ ਕੋਲ ਤੇ ਜੇ ਕੋਈ ਨਹੀਂ। ਹੁਣ ਤਾਂ ਬਸ ਜੀ ਤੜਕੇ ਨੂੰ ਉੱਠੀ ਤਾਂ 5 ਵਜੇ 5 ਵਜੇ ਉੱਠ ਕੇ ਘਰਾਂ 'ਚ ਕੰਮ ਕਰਨ ਚਲੇ ਜਾਈਦਾ, ਤੜਕੇ ਬਸ ਚਾਹ ਪੀਦੀ। ਕਈ ਵਾਰ ਤਾਂ ਸਿਆਲਾਂ 'ਚ ਇਹੋ ਜਿਹੇ ਦਿਨ ਆ ਜਾਂਦੇ ਜਦੋਂ ਪਾਣੀ 'ਚ ਠੰਡੇ ਹੱਥ ਮਾਰ ਗਏ ਨਾ, ਜਦੋਂ ਠੰਡ ਲੱਗਦੀ, ਧੁੰਦਾਂ ਪੈਂਦੀਆਂ ਲੱਗਦੀ ਹੱਥਾਂ ਨੂੰ, ਉਦੋਂ ਹੱਥਾਂ ਨਾਲ ਕਿੰਨਾ ਚਿਰ ਘਸਾਈ ਜਾਈਦਾ, ਫਿਰ ਜਾ ਕੇ ਕਰੇ ਕੰਮ ਕਰੀਦਾ।
ਹੂੰ ਹੂੰ
ਇੱਕ ਤਾਂ ਕਈ ਵਾਰੀ ਨਾ ਝਾੜੂ ਫੇਰਦੇ ਫਿਰਦੇ ਮੈਂ ਆਪ ਰੋ ਪੈਂਦੀ ਹੁੰਦੀ ਸੀ।
ਹੂੰ
ਮੈਂ ਕਹਿੰਦੀ ਹੁੰਦੀ ਸੀ, ਹਾਏ ਰੱਬਾ, ਸਾਡੀ ਜ਼ਿੰਦਗੀ ਇਹੋ ਜਿਹੀ ਕਿਉਂ ਲਿਖੀ ਐ ਵੀ ਮੈਂ ਸਾਰੀ ਜ਼ਿੰਦਗੀ ਘਰਾਂ 'ਚ ਲੋਕਾਂ ਦੇ ਕੰਮ ਹੀ ਕਰੂੰਗੀ, ਮੈਂ ਕਿੰਨਾ ਕੁ ਚਿਰ ਕਰੂੰਗੀ।
ਹੂੰ
ਸਾਡੇ ਨਾ ਫਰਿੱਜ ਨਹੀਂ ਸੀ ਹੁੰਦੀ ਜੀ, ਮੈਂ ਲੋਕਾਂ ਦੇ ਘਰਾਂ 'ਚ ਬਰਫ਼ ਲੈਣ ਜਾਣਾ ਕਰਨੀ। ਮੈਂ ਕਹਿਣਾ ਕਰਨਾ ਨਾ ਕਦੀ ਡੋਂਗਾ, ਠੰਡੇ ਪਾਣੀ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਗਰਮੀ 'ਚ ਰੋਟੀ ਨਹੀਂ ਲੰਘਦੀ।
ਹੂੰ ਹੂੰ
ਅਤੇ ਮੈਂ ਲੈਣ ਗਈ ਬਰਫ਼ ਅਤੇ ਇੱਕ ਦੋ ਦਿਨ ਦਿੱਤੀ, ਤੀਜੇ ਦਿਨ ਉਹਨਾਂ ਨੇ ਕਹਿ ਦਿੱਤਾ ਤੇਰਾ ਤਾਂ ਰੋਜ਼ ਦਾ ਕਿੱਤਾ ਹੈ ਜੀ।
ਹੂੰ
ਫਿਰ ਮੈਂ ਨਾ ਲੈਣ ਗਈ। ਮੈਂ ਨਾ ਜਿਨ੍ਹਾਂ ਦੇ ਮੈਂ ਨਰਮਾ ਚੁਗਣ ਲੱਗ ਗਈ, ਉਹਨਾਂ ਦੇ ਨਾ ਜੀ ਫਰਿੱਜ ਪਈ ਸੀ ਪੁਰਾਣੀ, ਉਹਦੇ 'ਚ ਨਾ ਚੂਹੇ ਵੜ ਜਾਂਦੇ ਸੀਗੇ।
ਹੂੰ
ਆਂਦੀ ਤੂੰ ਫੈਵੀਕਵਿੱਕ ਜਿਹਾ ਲਾ ਕੇ ਨਾ ਸਾਰਾ ਇੱਕ ਵਾਰੀ ਤੂੰ ਐਂ ਕਰ ਵੀ ਤੂੰ ਲੈ ਜਾ। ਮੈਂ ਉਹਨਾਂ ਤੋਂ 2000 ਦੀ, ਉਹਨਾਂ ਮੈਨੂੰ 2000 ਦੀ ਫਰਿੱਜ ਦੇ ਦਿੱਤੀ। ਮੈਂ ਸਾਰਾ ਸੰਬੰਧ ਕਰ ਲਿਆ। ਇੱਕ ਵਾਰੀ ਚੱਲ ਠੰਡਾ ਪਾਣੀ ਤਾਂ ਪੀਣਾ ਹੀ ਸੀਗਾ ਜੀ।
ਹੂੰ
ਮੁੜ ਕੇ ਅਸੀਂ ਉਹ 2000 ਦੀ ਮੈਂ ਉਹ ਫਰਿੱਜ ਲਿਆਂਦੀ, ਫਿਰ ਮੇਰੇ ਬੱਚੇ ਵੀ ਪੀਂਦੇ ਸੀ। ਅਤੇ ਮੈਂ ਇੱਕ ਵਾਰੀ ਵੀ ਮੈਂ ਜਠਾਣੀ ਆਪਦੀ ਘਰੇ ਰੱਖ ਆਉਂਦੀ ਹੁੰਦੀ ਸੀ, ਆਟਾ ਊਟਾ ਸਾਰਾ ਕੁਛ ਰੱਖ ਆਉਣਾ ਕਰਨਾ। ਉਹਨੇ ਵੀ ਇੱਕ ਵਾਰੀ ਕਹਿ ਦਿੱਤਾ, ਕਹਿੰਦੀ ਜਦ ਤੂੰ ਫਰਿੱਜ ਤਾਂ ਸਾਫ਼ ਕਰਦੀ ਨਹੀਂ ਅਤੇ ਤੂੰ ਆਹ ਚੀਜ਼ਾਂ ਰੱਖਣ ਸਾਡੇ ਘਰੇ ਆ ਜਾਂਦੀ। ਫਿਰ ਆਪਦਾ ਨਾ ਮਨ ਜਿਹਾ ਬੜਾ ਹੀ ਦੁਖੀ ਹੋਇਆ। ਮੈਂ ਕਿਹਾ ਮਹਾਰਾਜ ਕਿਤੇ ਸਾਨੂੰ ਵੀ ਦੇਵੇਗਾ, ਕਿਉਂ ਆਪਾਂ ਮੰਗਦੇ ਤਾਂ ਮਹਾਰਾਜ ਤੋਂ ਹੀ ਆ।
ਹੂੰ
ਅਤੇ ਮੈਂ ਕਹਿਣਾ ਮਹਾਰਾਜ ਸਾਨੂੰ ਵੀ ਦੇਵੇਗਾ। ਅਤੇ ਫਿਰ ਉਹ ਸਾਨੂੰ ਉਹਨੇ ਬਹੁਤ ਟਾਈਮ ਉਹ ਪਾਣੀ ਪਿਆਇਆ ਜੀ, ਉਹ ਫਰਿੱਜ ਨੇ ਸਾਨੂੰ।
ਹੂੰ
ਇੱਕ ਵਾਰੀ ਮੈਂ ਝੋਨੇ 'ਚ ਘਾਹ ਕੱਢਣ ਜਾਈਦਾ ਜੀ, ਗਰਮੀ ਦਿਲ ਤਾਂ ਕਰਦਾ ਹੀ ਆ।
ਹੂੰ
ਅਤੇ ਉੱਦਣ ਨਾ ਬਹੁਤ ਜ਼ਿਆਦਾ ਗਰਮੀ ਅਤੇ ਸਾਡੇ ਘਰੇ ਖੰਡ ਚਾਹ ਬਣਾ, ਖੰਡ ਚਾਹ ਬਣਾ, ਅਤੇ ਉਹ ਆਂਦੀਆਂ ਨਾ ਨੀਨਾ ਅੱਜ ਗਰਮੀ ਬੜੀ ਏ ਅਤੇ ਓਡਾ ਹੀ ਝੋਨਾ ਅਤੇ ਓਡਾ ਹੀ ਘਾਹ ਹੈਂ।
ਹੂੰ
ਅਤੇ ਆਖਦੀਆਂ ਨਾ ਵੀ ਆਪਾਂ ਚੱਲੀਏ। ਮੈਂ ਆਖਿਆ ਨਹੀਂ, ਮੈਂ ਆਖਿਆ ਨਾ 10 ਮਿੰਟ ਉੱਥੇ ਬਹਿ ਜਾਂਗੇ, ਵੀ ਆਪਾਂ ਜਾਣਾ ਨੀ ਗਾ। ਅਤੇ ਅਸੀਂ ਬੈਠੇ ਅਤੇ ਮੈਂ ਖੜ੍ਹੀ ਖੜ੍ਹੀ ਨਾ ਮੈਂ ਰੋ ਪਈ, ਮੈਂ ਰੋ ਪਈ।
ਹੂੰ
ਮੈਂ ਨਾ ਇਹ ਆਖਿਆ, ਰੱਬਾ ਜੇ ਮੇਰੀ ਕਿਸਮਤ ਐਡੀ ਮਾੜੀ ਕਿਉਂ ਲਿਖੀ, ਜੇ ਇੱਕ ਟਾਈਮ ਆਪਾਂ ਘਰੇ ਵੀ ਬਹਿ ਜਾਂਗੇ ਨਾ, ਆਖਾਂਗੇ ਬੰਦਾ ਤਾਂ ਲਿਆ ਕੇ ਦਿੰਦਾ ਹੀ ਆ।
ਹੂੰ
ਅਤੇ ਮੈਂ ਨਾ ਫਿਰ ਹੁਣ ਰੋ ਰੂ ਕੇ ਅਤੇ ਮੈਂ ਮੰਜੇ 'ਤੇ ਅਸੀਂ ਜਾ ਕੇ ਬਹਿ ਗਏ ਹਾਂ। ਉਸ ਟਾਈਮ ਫਿਰ ਮੈਂ ਰੋਈ। ਉਹ ਕਹਿੰਦੀਆਂ ਕੀ ਹੋਇਆ ਤੈਨੂੰ, ਰੋਂਦੀ ਕਿਉਂ? ਮੈਂ ਕਿਹਾ ਕਿਸਮਤ ਨੂੰ ਰੋਨੀ ਆਪਦੀ ਨੂੰ, ਜੋ ਮੈਂ ਕਿਹਾ ਮੇਰੀ ਮਹਾਰਾਜ ਨੇ ਲਿਖ ਦਿੱਤੀ।
ਇੰਨੇ ਮੁਸ਼ਕਲ ਹਾਲਾਤ 'ਚ ਤੁਸੀਂ ਲੜ ਰਹੇ ਹੋ ਜ਼ਿੰਦਗੀ ਨਾਲ, ਇਹ ਵੀ ਵੱਡੀ ਗੱਲ ਹੈ। ਨਹੀਂ ਕੋਈ ਅਗਲਾ ਦਿਲ ਸਿੱਟ ਕੇ ਬੈਠ ਜਾਂਦਾ।
ਦਿਲ ਹੁਣ ਕਾਹਦੇ ਲਈ ਸੁੱਟੀਏ ਜੀ?
ਹੂੰ
ਜਿਹੜੇ ਬੱਚੇ ਆ ਉਹ ਕਿੱਧਰ ਜਾਣਗੇ? ਜੇ ਮੈਂ ਦਿਲ ਸੁੱਟ ਕੇ ਬਹਿ ਜੂ, ਮੇਰੇ ਬੱਚਿਆਂ ਨੂੰ ਕੌਣ ਸਾਂਭੂਗਾ?
ਹੂੰ ਹੂੰ
ਕਿਉਂ ਪਿਓ ਨੇ ਤਾਂ ਸਾਥ ਨਹੀਂ ਦਿੱਤਾ, ਅਕਸਰ ਸਾਂਭਣਾ ਤਾਂ ਉਹਨਾਂ ਨੂੰ ਮੈਂ ਹੀ ਆ।
ਸਾਰੀ ਜ਼ਿੰਮੇਵਾਰੀ ਮਾਂ ਦੀ ਹੁੰਦੀ ਹੈ?
ਨਹੀਂ ਜੀ, ਪਿਓ ਦਾ ਵੀ ਫਰਜ਼ ਹੁੰਦਾ।
ਹੂੰ
ਮੇਰੀ ਬੇਟੀ ਦਾ ਸ਼ਗਨ ਲੱਗਾ ਸੀ ਤੇ ਸਾਰੀਆਂ ਮੇਰੀਆਂ ਨਨਾਣਾਂ ਨੇ ਸਾਰੀਆਂ ਨੇ ਏਕਾ ਕਰ ਲਿਆ ਸੀ ਵੀ ਨਹੀਂ ਜਾਣਾ ਸੀ ਸ਼ਗਨ ਤੇ।
ਹੂੰ ਅੱਛਾ।
ਮੈਂ ਫਿਰ ਵੀ ਆਪਦੇ ਘਰ ਵਾਲੇ ਨੂੰ, ਉਹਨੇ 1 ਰੁਪਈਆ ਨਹੀਂ ਲਾਇਆ, ਵੀ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ
ਤੇ ਮੈਂ ਨਾ ਵੀ ਮੈਂ ਉਹਨਾਂ ਨੂੰ ਆਖਿਆ ਵੀ ਇੱਕ ਵਾਰੀ ਚੱਲ ਤੂੰ ਐ ਕਰੀ, ਜੇ ਤੂੰ ਆਉਣਾ ਨਾ ਚੱਲ ਤੂੰ ਆ ਜੀ, ਆਪਦੇ ਲੀੜਾ ਲੱਤਾ ਸਵਾ ਲਾ, ਇੰਨੀ ਗੁੰਜਾਇਸ਼ ਹੈ ਨਹੀਂ ਮੇਰੇ ਕੋਲੇ, ਵੀ ਚੱਲ ਤੂੰ ਲੀੜਾ ਲੱਤਾ ਸਵਾ ਲਾ।
ਹੂੰ
ਨਹੀਂ ਆਏ ਤੇ ਮੇਰੀ ਬੇਟੀ ਆਂਦੀ ਚੱਲ ਮੈਂ ਇੱਕ ਦਿਨ ਮੰਮੀ ਤੇਰੇ ਕੋਲ ਰਾਤ ਲੈ ਜਾਂਦੀ। ਉਹ ਅੱਗੇ ਗੁੜਗਾਉਂ 'ਚ ਕੰਮ ਕਰਦੀ ਵਿਚਾਰੀ, ਉੱਥੇ ਲੱਗੀ ਹੈ।
ਹੂੰ
ਤੇ ਕਹਿੰਦੀ ਮੰਮੀ ਤੇਰੇ ਘਰ ਸੁਬਾਹ ਉੱਠ ਕੇ ਜੀ ਉਹਨੂੰ ਵੱਧ ਸੀਸਾਂ ਇੰਨੀਆਂ ਦਿੱਤਾ। ਕਹਿੰਦੇ ਕੋਈ ਪਿਓ ਹੋਵੇ ਨਾ ਧੀ ਨੂੰ ਕਦੀ ਵੱਧ ਸੀਸਾਂ ਨਹੀਂ ਦਿੰਦਾ ਗਾ। ਉਹਨੂੰ ਕਹਿੰਦਾ ਤੂੰ ਵੱਸ ਕੇ ਨਹੀਂ ਆਉਂਦੀ ਕਦੀ ਵੀ।
ਹੂੰ ਹੂੰ।
ਫਿਰ ਵੀ ਪਿਓ ਸੀ, ਪਿਓ ਦਾ ਦਿਲ, ਮਾਂ ਦਾ ਦਿਲ ਰੋਣ ਲੱਗ ਗਿਆ ਤੇ ਪਿਓ ਦਾ ਕਿਉਂ ਨਾ ਰੋਂਦਾ ਹੋਊਗਾ ਜੀ। ਉਹਨੇ ਜਮਾ ਨਹੀਂ ਜੀ, ਉਹਨੇ ਸੋਚਿਆ ਨਹੀਂ, ਉਹਨੇ ਇੰਨਾ ਕੁੜੀ ਨੂੰ ਬਕਾ ਦਿੱਤਾ ਨਾ, ਉਹ ਵਿਚਾਰੀ ਦੂਜੇ ਦਿਨ ਚਲੀ ਗਈ ਉਹ।
ਮੁਸ਼ਕਲ ਸਥਿਤੀ 'ਚ ਤੁਸੀਂ ਲੰਘ ਰਹੇ ਹੋ ਭੈਣ ਜੀ, ਤੁਸੀਂ ਇੰਨੀ ਮੁਸ਼ਕਲ ਸਥਿਤੀ 'ਚ ਲੰਘ ਕੇ ਵੀ ਸਾਨੂੰ ਟਾਈਮ ਦਿੱਤਾ, ਆਪਣੀ ਕਹਾਣੀ ਦੱਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਕੋਈ ਨਹੀਂ, ਹੌਸਲਾ ਰੱਖੋ, ਜ਼ਿੰਦਗੀ ਹਰ ਵਾਰੀ ਐ ਨਹੀਂ ਰਹਿੰਦੀ, ਬਦਲੂਗੀ ਜ਼ਿੰਦਗੀ, ਤੇ ਖੁਸ਼ ਰਹੋ, ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ। ਬਸ।
ਕੱਟੀ ਹੋ ਜਾਊਗਾ ਨਾ।